ਨਮਸਕਾਰ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। Shiromani Akali Dal ਦੀ ਆਪਸੀ ਫੁੱਟ ਨੇ ਪਾਰਟੀ ਨੂੰ ਦੋ ਧੜਿਆਂ ਦੇ ਵਿੱਚ ਵੰਡ ਦਿੱਤਾ ਹੈ। ਬਾਗੀ ਧੜਾ ਆਲਰੇਡੀ ਤਲਬ ਹੋ ਗਿਆ ਹੈ। ਇੱਕ ਜੁਲਾਈ ਨੂੰ ਮਾਫੀਨਾਮਾ ਵੀ ਲਿਖ ਕੇ ਦਿੱਤਾ ਗਿਆ ਹੈ, ਜਿਸ ਦੇ ਵਿੱਚ ਬੀਬੀ ਜਗੀਰ ਕੌਰ, ਪਰਵਿੰਦਰ ਢੀਂਡਸਾ, ਸੁਖਦੇਵ ਸਿੰਘ ਢੀਂਡਸਾ, ਚੰਦੂ ਮਾਜਰਾ ਵਡਾਲਾ ਅਤੇ ਬਹੁਤ ਸਾਰੇ ਹੋਰ Shiromani Akali Dal ਦੇ ਸਿਆਸੀ ਆਗੂ ਜਿਹੜੇ ਤਲਬ ਹੋਏ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਅਤੇ ਉਹਨਾਂ ਨੇ ਆਪਣਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਕੋਲ ਜਿਹੜਾ ਮਾਫੀਨਾਮਾ ਵੀ ਰੱਖਿਆ। ਇਸ ਮਾਫੀਨਾਮੇ ਨੂੰ ਲੈ ਕੇ ਮੰਥਨ ਕਰਨ ਜਾ ਰਹੇ ਨੇ। ਪੰਦਰਾਂ ਦਿਨਾਂ ਦੇ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਨੇ ਹੁਕਮ ਦੇ ਦਿੱਤਾ ਹੈ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਕਿ ਉੱਥੇ ਤਲਬ ਹੋਣ ਅਤੇ ਜਿਹੜੀਆਂ ਗਲਤੀਆਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਮਾਮਲੇ, ਬਹਿਬਲ ਕਲਾਂ ਗੋਲੀਕਾਂਡ, ਡੇਰਾ ਸੱਚਾ ਸੌਦਾ ਦੇ ਮੁਖੀ ਦੀ ਮਾਫੀਨਾਮਾ ਅਤੇ ਪੁਸ਼ਾਕ ਦਾ ਮਾਮਲਾ ਅਤੇ ਨੱਬੇ ਲੱਖ ਦੇ ਜਿਹੜੀ ਐਡਵਰਟਾਈਜ਼ਮੈਂਟ, ਜਿਹੜੀ ਇਸ਼ਤਿਹਾਰਬਾਜ਼ੀ ਕੀਤੀ ਗਈ ਸੀ, ਉਸ ਦਾ ਹਵਾਲਾ ਦੇਣ। ਇਹ ਗੱਲ ਕੀਤੀ ਹੈ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਅਤੇ ਪੰਜਾਂ ਤਖਤਾਂ ਦੇ ਜਥੇਦਾਰ ਜਥੇਦਾਰ ਸਾਹਿਬਾਨਾਂ ਨੇ। ਲੇਕਿਨ ਦੂਜੇ ਪਾਸੇ ਇਹ ਧੜਾ ਜਿਹੜਾ ਹੈ ਸਰਦਾਰ ਸੁਖਬੀਰ ਸਿੰਘ ਬਾਦਲ ਦਾ, ਉਹ ਜਦੋਜਹਿਦ ਕਰ ਰਿਹਾ ਹੈ ਕਿ ਅਸੀਂ ਪ੍ਰਧਾਨਗੀ ਨੂੰ ਕਿਵੇਂ ਬਚਾਈਏ ਅਤੇ ਉਹ ਪ੍ਰਧਾਨਗੀ ਨੂੰ ਬਚਾਉਣ ਦੇ ਵਿੱਚ ਲਗਭਗ ਕਾਮਯਾਬ ਹੋ ਚੁੱਕੇ ਨੇ, ਕਿਉਂਕਿ ਜਿਹੜੀ ਚਾਲ ਹੁਣ ਸਰਦਾਰ ਸੁਖਬੀਰ ਸਿੰਘ ਬਾਦਲ ਖੇਡਣ ਜਾ ਰਹੇ ਨੇ, ਕਿਉਂਕਿ ਮਾਫੀਨਾਮਾ ਉਹ ਕੀ ਹੁੰਦਾ ਉਹਦੇ ਬਾਰੇ ਵੀ ਤੁਹਾਨੂੰ ਅਸੀਂ ਦੱਸਾਂਗੇ ਵਿਸਤਾਰ ਦੇ ਨਾਲ। ਜੇ ਗੱਲ ਕਰੀਏ ਮਾਫੀਨਾਮੇ ਦੀ, ਕਿਉਂਕਿ ਦਾਅ ਪੇਚ ਚੰਗੀ ਤਰ੍ਹਾਂ ਜਾਣਦੇ ਨੇ ਸਰਦਾਰ ਸੁਖਬੀਰ ਸਿੰਘ ਬਾਦਲ, ਪੂਰੇ ਤਾਂ ਨਹੀਂ ਆਪਣੇ ਪਿਤਾ ਵਾਲੇ ਜਿਹੜੇ ਸਵਰਗੀ ਪ੍ਰਕਾਸ਼ ਸਿੰਘ ਬਾਦਲ, ਲੇਕਿਨ ਥੋੜੇ ਬਹੁਤੇ ਗੁਣ ਉਹਨਾਂ ਦੇ ਵਿੱਚ ਕੰਮ ਕਰਦੇ ਨੇ। ਉਹਨਾਂ ਨੇ ਕਿਹਾ ਕਿ ਮੈਂ ਨਿਮਾਣੇ ਸਿੱਖ ਵਜੋਂ ਮੈਂ ਤਲਬ ਹੋਵਾਂਗਾ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ, ਇੱਕ ਆਮ ਸਿੱਖ ਵਾਂਗੂ ਜੋ ਵੀ ਮੈਨੂੰ ਤਖਤ ਤਖਤ ਸ਼੍ਰੀ ਅਕਾਲ ਤਖਤ ਸਾਹਿਬ ਡਿਊਟੀ ਲਗਾਵੇਗਾ ਉਹ ਮੈਂ ਡਿਊਟੀ ਕਰਾਂਗਾ, ਉਹ ਜੁਰਮਾਨਾ ਮੈਂ ਭਰਾਂਗਾ। ਜੇਕਰ ਸਰਦਾਰ ਸੁਖਬੀਰ ਸਿੰਘ ਬਾਦਲ ਇਹ ਚਾਰ ਤੋਂ ਪੰਜ ਗਲਤੀਆਂ, ਨੰਬਰ ਇੱਕ ਬਹਿਬਲ ਕਲਾਂ ਦਾ ਗੋਲੀਕਾਂਡ, ਨੰਬਰ ਦੋ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਬੇਅਦਬੀਆਂ ਦੇ ਮੁੱਦੇ, ਡੇਰਾ ਸੱਚਾ ਸੌਦਾ ਨੂੰ ਮਾਫੀਨਾਮਾ ਅਤੇ ਪੁਸ਼ਾਕ ਵਾਲਾ ਮਾਮਲਾ ਅਤੇ ਨੱਬੇ ਲੱਖ ਦੀ ਜਿਹੜੀ ਐਡਵਰਟਾਈਜ਼ਮੈਂਟ ਹੋਈ ਹੈ, ਜਿਹੜੇ ਫਲੈਕਸ ਲੱਗੇ ਨੇ, ਇਸ਼ਤਿਹਾਰਬਾਜ਼ੀ ਜਿਹੜੀ ਹੋਈ ਹੈ, ਜੇ ਉਹਨਾਂ ਨੂੰ ਲੈ ਕੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਅੱਗੇ ਹੋ ਕੇ ਮਾਫੀ ਮੰਗ ਲੈਂਦੇ ਨੇ ਕਿ ਮੈਂ ਇਸ ਤੋਂ ਬਾਅਦ ਬਿਲਕੁਲ ਗਲਤੀ ਨਹੀਂ ਕਰਾਂਗਾ, ਜੋ ਮੈਨੂੰ ਸਜ਼ਾ ਸ਼੍ਰੀ ਅਕਾਲ ਤਖਤ ਸਾਹਿਬ ਅਤੇ ਉਸ ਦੇ ਜਥੇਦਾਰ ਲਗਾਉਣਗੇ ਉਹ ਮੈਂ ਪੂਰੀ ਕਰਾਂਗਾ। ਜੇਕਰ ਇਸ ਤਰ੍ਹਾਂ ਦੀ ਚਾਲ ਸਰਦਾਰ ਸੁਖਬੀਰ ਸਿੰਘ ਬਾਦਲ ਖੇਡ ਦਿੰਦੇ ਨੇ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ, ਕੀ ਉਹਨਾਂ ਨੂੰ ਮਾਫੀ ਨਹੀਂ ਮਿਲੇਗੀ?
ਕੀ ਉਹਨਾਂ ਨੂੰ ਪੰਥ ਵੱਲੋਂ ਮਾਫ ਨਹੀਂ ਕੀਤਾ ਜਾਵੇਗਾ? ਹੁਣ ਇਸ ਤੇ ਅਟਕਲਾਂ ਆ ਜਾਣਗੀਆਂ। ਜੇਕਰ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਉਹਨਾਂ ਨੂੰ ਮਾਫੀ ਮਿਲ ਜਾਂਦੀ ਹੈ, ਫਿਰ ਬਾਗੀ ਧੜੇ ਦਾ ਕੀ ਰਵੱਈਆ ਹੋਵੇਗਾ? ਫਿਰ ਕਿਹੜੀਆਂ ਗਲਤੀਆਂ ਹੋਰ ਜਾਂ ਹੋਰ ਦੋਸ਼ ਮੰਨਣਗੇ ਬਾਗੀ ਧੜੇ ਵਾਲੇ, ਜਾਂ ਫਿਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਰੇ ਜਥੇਦਾਰ ਮਿਲ ਕੇ ਇਹਨਾਂ ਦੀ ਆਪਸੀ ਸਹਿਮਤੀ ਕਰਾ ਦੇਣਗੇ? ਸੂਤਰਾਂ ਦੇ ਹਵਾਲੇ ਤੋਂ ਜਾਣਕਾਰੀਆਂ ਮਿਲੀਆਂ ਨੇ, ਸ਼੍ਰੀ ਅਕਾਲ ਤਖਤ ਸਾਹਿਬ ਤੇ ਜਦੋਂ ਵੀ ਤਲਬ ਹੋਣਗੇ ਸਰਦਾਰ ਸੁਖਬੀਰ ਸਿੰਘ ਬਾਦਲ, ਜੋ Shiromani Akali Dal ਦੇ ਮੌਜੂਦਾ ਪ੍ਰਧਾਨ ਨੇ, ਅਤੇ ਆਪਣੀ ਕੁਰਸੀ ਨੂੰ ਬਚਾਉਣ ਦੇ ਲਈ, ਆਪਣੀ ਪ੍ਰਧਾਨਗੀ ਨੂੰ ਬਚਾਉਣ ਦੇ ਲਈ ਸੂਤਰ ਇਹ ਵੀ ਦੱਸ ਰਹੇ ਨੇ ਕਿ ਉਹ ਮਾਫੀ ਵੀ ਮੰਗ ਸਕਦੇ ਨੇ। ਜੇਕਰ ਉਹ ਮਾਫੀ ਮੰਗਦੇ ਨੇ, ਕੀ ਸ਼੍ਰੀ ਅਕਾਲ ਤਖਤ ਸਾਹਿਬ ਉਹਨਾਂ ਨੂੰ ਮਾਫੀ ਦੇਵੇਗਾ? ਹੁਣ ਇਸ ਤੇ ਸਾਰੀ ਅਟਕਲ ਅੜੀ ਹੋਈ ਹੈ। ਜੇਕਰ ਸ਼੍ਰੀ ਅਕਾਲ ਤਖਤ ਸਾਹਿਬ ਤੇ ਉਹਨੂੰ ਮਾਫੀ ਦੇ ਦਿੰਦੇ ਨੇ, ਫੇਰ ਤੇ ਪ੍ਰਧਾਨਗੀ ਉਹਦੇ ਕੋਲ ਹੀ ਰਹੇਗੀ। ਹੁਣ ਕਿਹੜਾ ਫਿਰ ਦੂਸਰਾ ਰੁਖ ਅਪਣਾਉਣ ਅਪਣਾਵੇਗਾ ਬਾਗੀ ਧੜਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਬਾਗੀ ਧੜੇ ਤੇ Shiromani Akali Dal ਦੇ ਪ੍ਰਧਾਨ ਵਾਲੇ ਧੜੇ ਦੀ ਸਹਿਮਤੀ ਹੋਵੇਗੀ? ਇਹ ਤਾਂ ਹੁਣ ਉਸ ਦਿਨ ਪਤਾ ਲੱਗੇਗਾ ਜਿਸ ਦਿਨ ਸਪਸ਼ਟੀਕਰਨ ਦੇਣਗੇ ਸਰਦਾਰ ਸੁਖਬੀਰ ਸਿੰਘ ਬਾਦਲ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਤਲਬ ਹੋ ਕੇ। ਤਲਬ ਉਹਨਾਂ ਨੂੰ ਹੋਣਾ ਪੈਣਾ, ਪੰਦਰਾਂ ਦਿਨਾਂ ਦਾ ਉਹਨਾਂ ਨੂੰ ਸਮਾਂ ਮਿਲਿਆ ਹੈ। ਹੁਣ ਉਹ ਵਿਉਂਤਬੰਦੀ ਬਣਾ ਰਹੇ ਨੇ ਕਿ ਮਾਫੀ ਮੰਗਣੀ ਚਾਹੀਦੀ ਜਾਂ ਨਹੀਂ, ਤੇ ਉਹ ਮਾਫੀ ਹਰਗਿਜ਼ ਮੰਗਣਗੇ, ਇਹਦੇ ਵਿੱਚ ਉਹ ਕੋਈ ਕੁਤਾਹੀ ਨਹੀਂ ਕਰਨਗੇ। ਜੇਕਰ ਉਹ ਮਾਫੀ ਮੰਗ ਲੈਂਦੇ ਨੇ ਪੰਜਾਬ ਦੇ ਪੰਥ ਦੇ ਲੋਕਾਂ ਦੇ ਸਾਹਮਣੇ, ਫਿਰ ਉਹਨਾਂ ਨੂੰ ਕਿਹੜੀ ਸਜ਼ਾ ਲੱਗੇਗੀ, ਕਿਹੜਾ ਉਹਨੂੰ ਜੁਰਮਾਨਾ ਹੋਵੇਗਾ, ਇਹ ਤਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਨੂੰ ਪਤਾ ਹੈ। ਮਾਫੀਨਾਮੇ ਤੋਂ ਕੀ ਬਾਅਦ ਵਿੱਚ ਉਹ ਆਪਣੀ ਪ੍ਰਧਾਨਗੀ ਵਾਲੀ ਕੁਰਸੀ ਤੇ ਸੁਰੱਖਿਅਤ ਰਹਿਣਗੇ? ਇਹ ਕਿਸ ਤਰ੍ਹਾਂ ਹੋਵੇਗਾ, ਜਾਂ ਬਾਗੀ ਧੜੇ ਨੂੰ ਹੋਰ ਕੋਈ ਰੁਖ ਅਪਣਾਉਣਾ ਪਵੇਗਾ? ਇਸ ਬਾਰੇ ਹੁਣ ਸਿਆਸੀ ਮਾਹਿਰ ਕਹਿ ਰਹੇ ਨੇ ਕਿ ਪੰਦਰਾਂ ਦਿਨਾਂ ਦੇ ਵਿੱਚ ਵਿੱਚ ਬਾਗੀ ਧੜੇ ਨੂੰ ਬਹੁਤ ਸਾਰੀਆਂ ਪ੍ਰੋਬਲਮਸ, ਜਿਹੜੀਆਂ ਮੁਸ਼ਕਲਾਂ ਸਾਹਮਣੇ ਆ ਸਕਦੀਆਂ ਨੇ, ਕਿਉਂਕਿ ਜੇਕਰ ਮਾਫੀ ਦੇ ਦਿੱਤੀ ਜਾਂਦੀ ਹੈ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ, ਤੇ ਫਿਰ ਤੇ ਮਾਫੀਨਾਮਾ ਉਸ ਨੂੰ ਮਿਲ ਗਿਆ, ਫਿਰ ਤੇ ਉਹ ਪ੍ਰਧਾਨ ਰਹਿਣਗੇ। ਇਸ ਲਈ ਬਾਗੀ ਧੜੇ ਨੂੰ ਹੋਰ ਕੋਈ ਰੁਖ ਆਉਣ ਵਾਲੇ ਦਿਨਾਂ 'ਚ ਅਪਣਾਉਣਾ ਪੈ ਸਕਦਾ ਹੈ ਪ੍ਰਧਾਨਗੀ ਤੋਂ ਹਟਾਉਣ ਵਾਸਤੇ ਸਰਦਾਰ ਬਾਦਲ ਨੂੰ। ਧੰਨਵਾਦ।